ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਤੇਰਾ ਸਭ ਸਦਕਾ ਵਾਹਿਗੁਰੂ, ਤੇਰੀ ਸਭ ਰਚਨਾ ਵਾਹਿਗੁਰੂ। ਤੇਰਾ ਸਭ ਸਦਕਾ ਵਾਹਿਗੁਰੂ, ਤੇਰੀ ਸਭ ਰਚਨਾ ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਜਾਬੀ ਡਿਪਾਰਟਮੈਂਟ ਦਾ ਵੱਲੋਂ ਰਖਵਾਇਆ ਅਖੰਡ ਪਾਠ ਸਾਹਿਬ ਦਾ ਤੀਸਰਾ ਦਿਨ ਹੈ ਤੇ ਦੇਖੋ ਤੁਸੀਂ ਕਿ ਬੜੀਆਂ ਹੀ ਗੁਰੂ ਸਾਹਿਬ ਦੀਆਂ ਬਖਸ਼ਿਸ਼ਾਂ ਨੇ, ਮਿਹਰਾਂ ਨੇ ਕਿ ਪੰਜਾਬੀ ਡਿਪਾਰਟਮੈਂਟ ਨੇ ਕਈ ਸਾਲਾਂ ਤੋਂ ਬਾਅਦ ਅਖੰਡ ਪਾਠ ਸਾਹਿਬ ਦੇ ਪ੍ਰਕਾਸ਼ ਕਰਵਾਏ ਤੇ ਜਿਸ ਵਿੱਚ ਪੂਰਾ ਪੰਜਾਬੀ ਵਿਭਾਗ ਸ਼ਮੂਲੀਅਤ ਕਰ ਰਿਹਾ ਹੈ। ਸੰਗਤਾਂ ਬੈਠੀਆਂ ਨੇ, ਲੰਗਰ ਪਕਾ ਰਹੀਆਂ ਨੇ, ਕੋਈ ਸੇਵਾ ਕਰ ਰਿਹਾ ਹੈ, ਕੋਈ ਪੇੜੇ ਕਰ ਰਿਹਾ ਹੈ, ਕੋਈ ਰੋਟੀਆਂ ਬਣਾ ਰਿਹਾ, ਕੋਈ ਵੇਲ ਰਿਹਾ ਹੈ। ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਇਹ ਸਤਨਾਮ ਸਿੰਘ ਜੀ ਨੇ ਤੇ ਪੰਜਾਬੀ ਵਿਭਾਗ ਦੇ ਵਿਦਿਆਰਥੀ, ਤੇ ਸਾਨੂੰ ਬਹੁਤ ਜ਼ਿਆਦਾ ਉਤਸ਼ਾਹ ਵਾ ਸਾਡੇ ਵਿੱਚ ਵੀ ਕਿ ਦੇਖੋ ਮੀਂਹ ਵੀ ਆ ਰਿਹਾ ਹੈ, ਵਾਹਿਗੁਰੂ ਜੀ ਬਹੁਤ ਖੁਸ਼ ਨੇ, ਪਰਮਾਤਮਾ ਵੀ ਬੜਾ ਦਿਆਲ ਹੋਇਆ ਖੜਾ ਹੈ ਕਿ ਇੱਡੀਆਂ ਸੋਹਣੀਆਂ ਮੌਸਮ ਦੇ ਵਿੱਚ ਸਭ ਨੂੰ ਇਹ ਹੋ ਰਿਹਾ। ਤੇ ਤੁਸੀਂ ਦੇਖੋ ਕਿ ਮਾਹੌਲ ਦੇਖੋ ਕਿੱਡਾ ਸੋਹਣਾ ਬਣਿਆ ਹੋਇਆ ਹੈ ਤੇ ਕਿੱਡਾ ਰੌਣਕ ਭਰਿਆ ਇਹ ਦਿਨ ਹੈ ਕਿ ਸਾਡੇ ਭਾਗ ਨੇ ਇਹ ਕਿ ਜਿਹੜੇ ਹੋ ਰਹੇ ਨੇ। ਤੇ ਸਭ ਨੂੰ ਇਹ ਹੈ ਕਿ ਤੁਸੀਂ ਸਭ ਵੱਧ ਤੋਂ ਵੱਧ ਆਓ, ਵੱਧ ਤੋਂ ਵੱਧ ਲੰਗਰ ਛਕੋ, ਵੱਧ ਤੋਂ ਵੱਧ ਸੇਵਾ ਕਰੋ, ਵੱਧ ਤੋਂ ਵੱਧ ਨਾਮ ਸਿਮਰਨ ਕਰੋ। ਕਿ ਇਹ ਜਿਹੜੀਆਂ ਸਾਡੀਆਂ ਇੱਕ ਕੋਸ਼ਿਸ਼ ਹੀ ਹੈ, ਇਹ ਜਿਹੜੀ ਹੈਗੀ ਸੇਵਾ ਹੈਗੀ ਆ, ਇਹ ਲੇਖੇ ਲੱਗ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ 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 ਵਾਹਿਗੁਰੂ। ਬਿਨ ਬੋਲਿਆ ਸਭ ਕਿਛ ਜਾਣਦਾ, ਕਿਸ ਆਗੇ ਕੀਚੈ ਅਰਦਾਸ। ਬਿਨ ਬੋਲਿਆ ਸਭ ਕਿਛ ਜਾਣਦਾ, ਕਿਸ ਆਗੇ ਕੀਚੈ ਅਰਦਾਸ। ਵਾਹਿਗੁਰੂ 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 ਵਾਹਿਗੁਰੂ। ਵਿਸਰ ਨਹੀਂ ਪ੍ਰਭ ਦੀਨ ਦਿਆਲਾ, ਤੇਰੀ ਸ਼ਰਨ ਪੂਰਨ ਕਿਰਪਾਲਾ। ਵਿਸਰ ਨਹੀਂ ਪ੍ਰਭ ਦੀਨ ਦਿਆਲਾ, ਤੇਰੀ ਸ਼ਰਨ ਪੂਰਨ ਕਿਰਪਾਲਾ। ਸ਼ਰਨ ਪਰੇ ਕੀ ਰਾਖ ਦਿਆਲਾ, ਨਾਨਕ ਤੁਮਰੇ ਬਾਲ ਗੋਪਾਲਾ। ਸ਼ਰਨ ਪਰੇ ਕੀ ਰਾਖ ਦਿਆਲਾ, ਨਾਨਕ ਤੁਮਰੇ ਬਾਲ ਗੋਪਾਲਾ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਸੇਵਕ ਕੀ ਅਰਦਾਸ ਪਿਆਰੇ, ਜਪ ਜੀਵਾਂ।
ਪੰਜਾਬੀ ਵਿਭਾਗ ਨੂੰ ਇਸ ਸਫਲ ਅਖੰਡ ਪਾਠ ਲਈ ਬਹੁਤ ਬਹੁਤ ਮੁਬਾਰਕਾਂ। ਇਹਨਾਂ ਦੇ ਬੱਚਿਆਂ ਨੂੰ, ਖਾਸ ਕਰ ਕੁੜੀਆਂ ਨੂੰ, ਜਿਨ੍ਹਾਂ ਨੇ ਘਟਦੇ ਪ੍ਰਸ਼ਾਦੇ ਜਦੋਂ ਬਹੁਤ ਮਤਲਬ ਕਿ ਹਾਹਾਕਾਰ ਮੱਚ ਜਾਣੀ ਸੀ ਸੰਗਤ ਦੇ ਵਿੱਚ, ਉਦੋਂ ਆਪਦਾ ਤਨ ਮਨ ਧਨ ਲਾ ਕੇ ਜਿਹੜਾ ਇਹਨਾਂ ਨੇ ਪ੍ਰਸ਼ਾਦਾ ਪਕਾਇਆ ਉਹ ਲਾਮਿਸਾਲ ਆ, ਉਹਦੇ ਲਈ ਇਹਨਾਂ ਨੂੰ ਸਲਾਮ ਹੈ। ਇਹਨਾਂ ਬੱਚਿਆਂ ਨੂੰ ਸਨਮਾਨਿਤ ਵੀ ਕੀਤਾ ਜਾਣਾ ਚਾਹੀਦਾ। ਤੇ ਜਿਹੜੇ ਮੁੰਡਿਆਂ ਨੇ, ਜਿਨ੍ਹਾਂ ਨੇ ਕਦੇ ਰੋਟੀ ਨਹੀਂ ਪਕਾਈ ਸੀ, ਅੱਜ ਪੇੜੇ ਵੀ ਲਾਹੇ ਨੇ, ਗੋਲ ਰੋਟੀਆਂ ਕੀਤੀਆਂ ਨੇਗੀਆਂ, ਕਿਆ ਹੀ ਬਾਤ ਆ। ਮਤਲਬ ਪੂਰੀ 3-4 ਹਜ਼ਾਰ ਸੰਗਤ ਨੂੰ ਐਨ ਤੁਰਤ ਤੱਤਾ ਪ੍ਰਸ਼ਾਦਾ ਛਕਾਇਆ, ਉਹਦੇ ਲਈ ਬਹੁਤ ਬਹੁਤ ਧੰਨਵਾਦ।
ਅੱਜ ਸਾਡਾ ਅਖੰਡ ਪਾਠ ਦਾ ਭੋਗ ਸੀ ਤੇ ਉਹ ਸਮਾਪਤ ਹੋ ਚੁੱਕਿਆ ਹੈ। ਭੋਗ ਪੈ ਚੁੱਕਿਆ, ਲੰਗਰ ਅਸੀਂ ਵਰਤਾ ਚੁੱਕੇ ਹਾਂ, ਸਾਰਾ ਕੰਮ ਸਮਾਪਤ ਹੋ ਚੁੱਕਿਆ ਹੈ। ਸਾਡੇ ਸਾਥੀਆਂ ਨੇ ਸਾਡਾ ਬਹੁਤ ਸਾਥ ਦਿੱਤਾ, ਸਾਡੇ ਸਟਾਫ ਨੇ। ਇੰਦਰ ਜੀ ਬੋਲੋ ਦੋ ਸ਼ਬਦ।
ਨਹੀਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ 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 ਵਾਹਿਗੁਰੂ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਫਤਿਹ ਬੁਲਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਪੰਜਾਬੀ ਵਿਭਾਗ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਪੰਜਾਬੀ ਵਿਭਾਗ ਵੱਲੋਂ ਜੋ ਅਖੰਡ ਪਾਠ ਕਰਾਇਆ ਗਿਆ ਸੀ, ਉਸ ਦੇ ਅੱਜ ਭੋਗ ਪਏ ਹਨ ਤੇ ਉਸ ਬਾਰੇ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਉਹ ਬਹੁਤ ਹੀ ਵਧੀਆ ਚੰਗੇ ਢੰਗ ਨਾਲ ਸੰਪੂਰਨ ਹੋਇਆ ਹੈ। ਸਾਰੇ ਵਿਦਿਆਰਥੀਆਂ, ਟੀਚਰਾਂ ਤੇ ਸਾਰੇ ਸੇਵਾਦਾਰਾਂ ਦੀ ਜੋ ਮਤਲਬ ਕਿ ਉਹਨਾਂ ਨੇ ਕਿਸੇ ਨੇ ਹਾਂ ਜੋ ਵੀ ਯੋਗਦਾਨ ਪਾਇਆ ਕਿਸੇ ਨੇ ਵੀ, ਉਸ ਲਈ ਅਸੀਂ ਧੰਨਵਾਦ ਕਰਦੇ ਹਾਂ ਤੇ ਸਾਰਿਆਂ ਨੇ ਵੱਧ ਚੜ੍ਹ ਕੇ ਹਿੱਸਾ ਪਾਇਆ ਤੇ ਆਪਦੀ ਸੇਵਾ ਨਿਭਾਈ।
ਆਪਣੀ ਭਗਤੀ ਲਾਏ। ਵਾਹਿਗੁਰੂ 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 ਵਾਹਿਗੁਰੂ।